ਅੱਜ ਇੱਕ ਬਹੁਤ ਹੀ ਅਹਿਮ ਗੰਭੀਰ ਤੇ ਪੰਜਾਬ ਦੇ ਲੋਕਾਂ ਲਈ ਦੁਖਦਾਇਕ ਵਿਸ਼ਾ ਹੈ ਉਹਦੇ ਤੇ ਅੱਜ ਮੈਂ ਤੁਹਾਡੇ ਨਾਲ ਕੁਝ ਡਾਕੂਮੈਂਟ ਕੁਝ ਜਾਣਕਾਰੀਆਂ ਸਾਂਝੀਆਂ ਕਰਨੀਆਂ ਨੇ ਤਾਂ ਕਿ ਪੂਰੀ ਦੁਨੀਆ ਦੇ ਵਿੱਚ ਬੈਠੇ ਲੋਕਾਂ ਨੂੰ ਖਾਸ ਤੌਰ ਤੇ ਪੰਜਾਬੀਆਂ ਇਹ ਪਤਾ ਲੱਗੇ ਕਿ ਕਿਵੇਂ ਪੁਰਾਣੀਆਂ ਰਾਜ ਕਨਨੀਆਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਦੇ ਟੈਕਸ ਦੇ ਪੈਸੇ ਨੂੰ ਲੁੱਟਿਆ ਕਿਵੇਂ ਉਹਨਾਂ ਨੇ ਸਾਰੇ ਜਿਹੜੇ ਕਾਨੂੰਨ ਬਦਲੇ ਆਪਣੇ ਹੱਕ ਚ ਕੀਤੇ ਉਸ ਤੋਂ ਬਾਅਦ ਉੱਥੇ ਕੀ ਕੀ ਉਸਰਿਆ ਬਣਿਆ ਲੋਕਾਂ ਦੇ ਟੈਕਸ ਦੇ ਪੈਸੇ ਨੂੰ ਕਿ ਮੈਂ ਆਪਣੇ ਹਿੱਤਾਂ ਲਈ ਵਰਤਿਆ ਇਹਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀਆਂ ਸਮਝੀ ਕਰਨੀ ਹੈ ਮੈਂ ਖੁਦ ਵੀ ਪਹਿਲਾਂ ਕਹਿੰਦਾ ਰਿਹਾ ਆਪਣੇ ਇਲੈਕਸ਼ਨ ਦੇ ਵੇਲੇ ਜਿੰਨਾਂ ਲੋਕਾਂ ਕੋਲ ਜਾਂਦੇ ਸੀ ਕਿ ਇਹਨਾਂ ਨੇ ਜਿਹੜੇ ਵੱਡੇ ਵੱਡੇ ਹੋਟਲ ਬਣਾਏ ਨੇ ਉਹਨਾਂ ਦੀਆਂ ਨੀਹਾਂ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਲਖੂਨ ਹੈ ਸੋ ਸਾਰੀਆਂ ਜਾਣਕਾਰੀਆਂ ਜਦੋਂ ਇਕੱਠੀਆਂ ਕਰਵਾਈਆਂ ਗਈਆਂ ਤਾਂ ਬਹੁਤ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ ਤੇ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਇਹਦੇ ਵਿੱਚ ਮੈਂ ਜਿਹੜਾ ਸੁਖ ਵਿਲਾਸ ਹੋਟਲ ਹੈ 7 ਸਟਾਰ ਜਿਹਦਾ ਇੱਕ ਰਾਤ ਦਾ ਰਹਿਣ ਦਾ ਕਿਰਾਇਆ 4 ਤੋਂ 5 ਲੱਖ ਵੀ ਹੈ ਹਰ ਕਮਰੇ ਦੇ ਪਿੱਛੇ ਪੂਲ ਹੈ ਕੋਈ ਬਾਰੇ ਮੈਂ ਜਾਣਕਾਰੀ ਦੇਣੀ ਅਸਲ ਚ ਉਹਦਾ ਨਾਮ ਸੁਖ ਵਿਲਾਸ ਨਹੀਂ ਹੈ ਉਹਦਾ ਨਾਮ ਹੈਗਾ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਦੇ ਨਾਂ ਤੇ ਪੱਲਨਪੁਰ ਪਿੰਡ ਹੈ ਮਾਜਰੀ ਬਲਾਕ ਦਾ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਇਹਦੀ ਸ਼ੁਰੂਆਤ ਹੁੰਦੀ ਹੈ ਮੈਟਰੋ इको ग्रीन रिजॉर्ट शुरुआत हों जो उन्नीस सौ पचासी बादल फैमिली ने छियासी कनाल सोलह मरले जमीन खरीदी पलनपुर पिंड की ਤੋਂ ਤੋਂ ਬਾਅਦ ਕਿਉਂਕਿ ਇਹ ਜਿਹੜਾ ਏਰੀਆ ਇੱਥੇ ਕੰਸਟਰਕਸ਼ਨ ਨਹੀਂ ਹੋ ਸਕਦੀ ਫੋਰੈਸਟ ਦਾ ਏਰੀਆ ਉਦੋਂ ਉਹਨਾਂ ਨੇ ਇੱਕ ਇਕੋ ਟੂਰਿਜ਼ਮ ਪਾਲਿਸੀ ਲਿਆਂਦੀ 2009 ਚ ਇਕੋ ਟੂਰਿਜ਼ਮ ਪਾਲਿਸੀ ਦੇ ਅੰਡਰ ਐਮੈਂਡਮੈਂਟ ਕਰ ਲਈ ਕਿ ਇੱਥੇ ਹੋਟਲ ਬਣ ਸਕਦਾ ਤੇ ਨਾਲ ਨਾਲ ਕਾਫੀ ਹੋਰ ਐਮੈਂਡਮੈਂਟ ਆਪਣੇ ਫਾਇਦੇ ਨੂੰ ਦੇਖਦੇ ਹੋਏ ਕਰ ਲਈਏ ਇੱਥੇ ਪਹਿਲਾਂ ਪੋਲਟਰੀ ਫਾਰਮ ਸੀਗਾ ਬਾਦਲ ਪਰਵਾਰ ਦਾ ਤੇ ਫਿਰ ਉਹਨੂੰ ਬਦਲ ਕੇ ਉੱਥੇ ਹੋਟਲ ਬਣਾਉਣ ਦਾ ਸੀਐਲਓ ਲੈ ਲਿਆ ਗਿਆ ਖੁਦ ਹੀ ਸੀਗੇ ਤਸੀਲੂ ਕੌਣ ਮਨਾ ਕਰ ਦੂਗਾ ਜਦੋਂ ਆਪ ਹੀ ਤਾਂ ਦੇਣਾ हालांकि पी एल पी लैंड प्रिजरवे एक्ट उन्नीस सौ के तहत उत्थे कोई भी कमर्शियल एक्टि एक्टिविटी नहीं की जा सकती तो कंपनी ने अप्रूवल ले लिया सत पॉइंट सताई तो है लगभग भी एकड़ फॉरेस्ट का जोड़ा 232009 ਨੂੰ ਅਪਰੂਵਲ ਲੈ ਲਿਆ ਜੀ ਕੀ ਤੋਂ ਲੈਣਾ ਸੀ ਆਪ ਹੀ ਗਵਰਨਮੈਂਟ ਸੀ ਆਪਣੇ ਆਪ ਤੋਂ ਹੀ ਅਪਰੂਵਲ ਲੈ ਲਿਆ ਪੰਜਾਬ ਹੈਰੀਟੇਜ ਐਂਡ ਟੂਰਿਜ਼ਮ ਪ੍ਰੋਮੋਸ਼ਨ ਬੋਰਡ ਨੇ ਅਪਰੂਵਲ ਦਿੱਤਾ 16 12 2010 ਫਾਰ ਸੈਟਿੰਗ ਅਪ ਇਕੋ ਟੂਰਿਜ਼ਮ ਰਿਜ਼ੋਰਟ ਇਨ ਵਿਲੇਜ ਪੱਲਨਪੁਰ ਅਨਦਰ ਕੰਪਨੀ ਤਾਜ ਟਰੈਵਲ ਪ੍ਰਾਈਵੇਟ ਲਿਮਟਿਡ ਉਹਨੇ ਵੀ ਅਪਰੂਵਲ ਲੈ ਲਈ 29/3/2012 ਨੂੰ ਦੋਨੇ ਕੰਪਨੀ ਇਹਨਾਂ ਦੀਆਂ ਨੇ ਉਹਨੇ ਵੀ ਇਕੋ ਟੂਰਿਜ਼ਮ ਵਾਸਤੇ ਜਗ੍ਹਾ ਲਈ 23 ਕਨਾਲ 16 ਮਰਲੇ ਪੱਲਨਪੁਰਚੀ ਤੇ ਫਿਰ ਕੰਪਨੀ ਓਨਡ ਬਾਈ ਬਾਦਲ ਫੈਮਿਲੀ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਲਿਮਟਿਡ ਨੇ 23 ਕਨਾਲ 16 ਮਰਲੇ ਲੈਂਡ 5/7/2013 ਨੂੰ ਤਾਜ ਟਰੈਵਲ ਤੋਂ ਖਰੀਦ ਲਈ ਆਪਦੀ ਉਹ ਕੰਪਨੀ ਨੇ ਆਪਦੀ ਕੰਪਨੀ ਨੂੰ ਜ਼ਮੀਨ ਵੇਚਤੀ ਇਕੱਠੀ ਕਰ ਲਈ ਲਿਖੀ ਜਾਏ ਉਹਨਾਂ ਜੇ ਕੋਈ ਜੇ ਕੋਈ ਕੁਝ ਕੋਈ ਵੀ ਤੱਥ ਤੁਹਾਨੂੰ ਸਮਝ ਨਾ ਆਵੇ ਦੁਬਾਰਾ ਦੱਸ ਦੂੰਗਾ ਫਿਰ ਕਿੰਨਾ ਬਣ ਗਿਆ ਜੀ ਇਹ ਪਬਲਿਕ ਪ੍ਰਾਈਵੇਟ ਲਿਮਿਟਿਡ ਕੰਪਨੀ ਬਣاتی ਪਾਕਟ A 86 ਕ ਨਾਲ 16 ਮਰਲੇ ਪਾਕਟ B ਦੇ ਵਿੱਚ 55 ਕ ਨਾਲ 16 ਮਰਲੇ ਪਾਕਟ C ਜ 23 ਕ ਨਾਲ 16 ਮਰਲੇ ਟੋਟਲ 20.8 ਏਕੜ पॉकेट एटी सिक्स कैनाल एंड सोलह मरले पॉकेट बी फिफ्टी फाइव कैनाल एंड सोलह मरले पॉकेट सी ट्वेंटी थ्री कनाल एंड सोलह मरले टोटल टू पॉइंट एट 8.42 हेक्टेयर, एट पॉइंट फोर टू जमीन किटी होगी बी बी इक्की किले मेजॉरिटी ऑफ द शेयर ऑफ मैट्रो इको ग्रीन रिजॉर्ट लिमिटेड एक कि ने जी बादल परिवार सुखबीर बादल कोल एक लख तरासी हज़ार दो सौ पच्ची शेयर ने इस प्राइवेट लिमिट कंपनी दे मैट्रो इको ग्रीन रिजोर्ट के सौ रुपया कीमत दे एक लख ती हज़ार दो सौ पच्ची शेयर <coughs> मिसिज हरसिमरत हा, कौर को बादल कोयासी हज़ार पांच सौ शेयर ने सौ रुपया कीमत है डब वाली ट्रांसपोर्ट कंपनी प्राइवेट लिमिटेड को तरवंजा सौ पाँह शेयर ने ਸੋ ਜਿਹੜੀ ਇਹਨੂੰ ਨਿਰਮਾਣ ਕਰਨ ਦੀ ਕੰਸਟਰਕਸ਼ਨ ਦੀ ਐਕਟੀਵਿਟੀ ਜਿਹੜੀ 27 5 13 ਨੂੰ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਕੰਸਟਰਕਸ਼ਨ ਜਿਹੜੀ ਹੈ ਉਹਦੀ ਕਮਰਸ਼ੀਅਲ ਐਕਟੀਵਿਟੀ 1 4 2016 ਨੂੰ ਸ਼ੁਰੂ ਹੋ ਜਾਂਦੀ ਹੈ ਤਾਂ ਰਿਜ਼ੋਰਟ ਜਿਹੜਾ ਉਹ ਉਬਰਾਏ ਸੁਖ ਵਿਲਾਸ ਦੇ ਨਾਮ ਤੇ ਇਸ ਵਕਤ ਪੱਲਨਪੁਰ ਦੇ ਵਿੱਚ ਚੱਲ ਰਿਹਾ ਹੈ ਹੁਣ ਆ ਜਾਣੇ ਆ ਜੀ ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਐ ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ ਮੇਰੇ ਕੋਲੇ ਸਾਰਾ ਕਾਗਜ਼ ਹੈ ਇਨਸੈਂਟਿਵ ਕਿਹੜੇ ਦੇਣੇ ਨੇ ਉਸ ਹੋਟਲ ਨੂੰ ਮੈਂ ਗਲਤ ਪਹਿਲਾਂ ਕਲੀਅਰ ਕਰਦਾ ਕਿ ਜਿਹੜੀ ਪਾਲਿਸੀ ਬਣਾਈ ਸੀ ਇਕੋ ਦੀ ਈਕੋ ਟੂਰਿਜ਼ਮ ਦੀ ਉਹ ਚ ਹੋਰ ਕੋਈ ਹੋਟਲ ਨਹੀਂ ਆਇਆ ਇਕੱਲਾ ਇਹਨਾਂ ਦਾ ਹੀ ਸੀ ਬਸ ਇੱਕੋ ਹੋਟਲ ਵਾਸਤੇ ਇਹਨਾਂ ਨੇ ਪਾਲਿਸੀ ਬਣਾਈ ਤੇ ਫਿਰ ਇਨਸੈਂਟਿਵ ਕਿਹੜੇ ਦੇਣੇ ਆ ਐਸ ਐਸਜੀ ਐਸਟੀ ਯਾਨਕਿ ਸਟੇਟ ਦਾ ਜੀਐਸਟੀ ਤੇ ਵੈਟ 75% ਪਲੱਸ ਵੈਟ 75% ਐਸਜੀ ਐਸਜੀਐਸਟੀ ਇਹ ਉਹਨਾਂ ਨੇ ਮਾਫ ਕਰਵਾ ਲਿਆ ਜੀ ਕਿ ਐਗਜ਼ੈਂਪਸ਼ਨ ਦੇ ਦੋ ਸਾਨੂੰ ਇਹ ਦੀ ਸਾਨੂੰ ਟੈਕਸ ਨਾ ਲੱਗੇ ਮਾ ਵੀ ਕਿੰਨੇ ਚੱਲ ਨਹੀਂ ਕਰਾ ਲਿਆ ਫॉर 10 ইয়ারਜ਼ 10 ਸਾਲਾਂ ਵਾਸਤੇ ਸਟੇਟ ਦਾ ਜੀਐਸਟੀ ਤੇ ਵੈਟ ਇਸ ਹੋਟਲ ਤੇ ਨਹੀਂ ਲੱਗੂਗਾ ਉਹ ਜੇ ਲੱਗੂਗਾ ਤਾਂ ਉਹ ਵਾਪਸ ਦੇਣਾ ਪਊਗਾ ਗਵਰਨਮੈਂਟ ਨੂੰ ਟੋਟਲ ਕਿੰਨੇ ਦਾ ਬਣਦਾ 85 84 ਕਰੋੜ 84 ਲੱਖ 50 ਹਜ਼ਾਰ 85 ਕਰੋੜ 84 ਲੱਖ ਐਂਡ 50 ਹਜ਼ਾਰ ਕੱਲਾ ਵੈਟ ਤੇ ਜੀਐਸਟੀ ਦਾ ਇਸ ਹੋਟਲ ਤੇ ਨਹੀਂ ਲੱਗੂਗਾ ਜੀ ਇਲੈਕਟ੍ਰਿਸਿਟੀ ਡਿਊਟੀ ਕਿਉਂਕਿ ਗਰੀਬ ਪਰਿਵਾਰ ਹੈ ਕਿੱਥੋਂ ਭਰਨਗੇ ਬਿੱਲ ਇਲੈਕਟ੍ਰਿਸਿਟੀ ਡਿਊਟੀ 100% ਮਾਫ ਫਾਰ 10 ইয়ার্স ਪਰ ਐਨ ਨੂੰ ਕਿੰਨੀ ਮਿਲਣੀ ਹੈ 11 ਕਰੋੜ 44 ਲੱਖ 60 ਹਜ਼ਾਰ ਰੁਪਇਆ 11 ਕਰੋੜ 44 ਲੱਖ 60000 ਦੈਨ ਹੋਟਲ ਵੱਡਾ ਹੈ ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ ਇਹ ਵੀ ਨਹੀਂ ਕੰਨੇ ਸੀ ਦੇਣੀ ਇਹ ਵੀ ਕਰਾ ਲਈ ਜੀ 10 ਸਾਲਾਂ ਵਾਸਤੇ 11 ਕਰੋੜ 47 ਲੱਖ 60000 ਟੋਟਲ ਹੋ ਗਿਆ ਜੀ 1 ਅਰਬ 8 ਕਰੋੜ 73 ਲੱਖ 70000 ਜਾਣੀ ਕਿ 108 ਕਰੋੜ 73 ਲੱਖ 70000 ਅਰਬਾਂ ਚ ਹੋ ਗਿਆ ਨਾ ਫਿਰ 10 ਸਾਲਾਂ ਵਾਸਤੇ ਉਹਦਾ ਪੀਰੀਅਡ ਕਿਹੜਾ 11 5 2015 ਤੋਂ 10 5 2025 108 ਕਰੋੜ ਇੱਕ ارب ਜਾਨੀ ਕਿ ਗਵਰਨਮੈਂਟ ਦੇ ਪੈਸੇ ਚੋਂ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੂਗੀ ਕਿ ਉਹਨਾਂ ਨੇ ਕੋਈ ਟੈਕਸ ਨਹੀਂ ਦੇਣਾ ਮੈਂ ਕਹਿੰਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ ਇਹ ਗਾਰੇ ਚ ਨਹੀਂ ਲੱਗੀਆਂ ਇਹ ਲੋਕਾਂ ਦੇ ਖੂਨ ਚ ਲੱਗੀਆਂ ਹੋਈਆਂ ਨੇ ਆ ਸਾਹਮਣੇ ਆ ਗਿਆ ਹੋਰ ਕਿਸੇ ਹੋਟਲ ਨੂੰ ਇਹ ਇਸ ਪਾਲਿਸੀ ਦਾ ਲਾਭ ਨਹੀਂ ਮਿਲਿਆ ਜੀ ਸਿਰਫ ਆਪਣੇ ਹੀ ਬਿਜ਼ਨਸ ਨੂੰ ਵਧਾਉਣ ਵਾਸਤੇ ਉਧਰਲੇ ਪਾਸੇ ਨੂੰ 6 ਲੇਨ ਸੜਕਾਂ ਵੀ ਕੱਢੀਆਂ ਗਈਆਂ ਉਧਰਲੇ ਪਾਸੇ ਨੂੰ 에어ਪੋਰਟ ਤੋਂ ਵੀ ਸਿੱਧੀ ਰੋਣ ਇੱਕ ਹੋ ਤੱਕ ਸਾਡਾ ਹੋਟਲ ਚੱਲ ਜੇ ਤੇ 4 ਕਰੋੜ 13 ਲੱਖ ਰੁਪਏ ਚ ਸੜਕ ਵੀ ਬਣਵਾਈ ਵਿੱਚ ਉਹ ਉਹ ਘਮਾੜਾ ਤੋਂ ਬਣਵਾਈ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਕਹਿੰਦੇ ਰਸਤਾ ਨਹੀਂ ਹੈਗਾ ਉਹ ਸੜਕ ਬਣਾ ਦੋ ਉਹ ਸੜਕ ਹੁਣ ਕੀ ਹੈ ਇਧਰਲੇ ਪਾਸੇ ਜਿਹੜਾ ਇਹਨਾਂ ਦੀ ਬਿਲਡਿੰਗ ਹੈ ਉਹ ਜਿਹੜੀ ਹੈ ਇੱਟਾਂ ਵਾਲੀ ਹੈ ਸੜਕ ਜਾਂਦੀ ਹੈ ਇੱਕ ਛੋਟੀ ਜੀ ਵਿੱਚੋਂ ਉੱਥੇ ਟੈਂਟ ਵਾਲਾ ਸੜਕਾਂ ਵੀ ਉਹਨਾਂ ਇਹ ਹੀ ਸਰਕਾਰੀ ਬਣਾ ਕੇ ਦੇਵੇ ਤੇ ਹੁਣ ਪੰਜਾਬ ਬਚਾਓ ਕਹਿੰਦੇ ਨੇ ਤੇ ਫਿਰ ਜਿੰਨੇ ਵੀ ਆ ਪਾਲਸੀ ਐ ਮੈਂ ਤੁਹਾਨੂੰ ਦੇ ਦੂੰਗਾ ਸਾਰੀ ਪੰਜਾਬ ਇਕੋ ਟੂਰਿਜ਼ਮ ਪਾਲਸੀ 2009 ਜਦੋਂ ਰਾਜ ਸੀ ਆ ਸਾਰਾ ਕੁਝ ਜਿਹੜਾ ਉਹ ਆਪਣੇ ਪੱਖ ਦਾ ਇਹਨਾਂ ਦਾ ਕਿ ਆ ਨਹੀਂ ਕਰ ਸਕਦੇ ਆ ਹੋ ਸਕਦਾ ਆ ਨਹੀਂ ਹੋ ਸਕਦਾ ਇਹ ਟੋਟਲ ਜਿਹੜਾ ਨਾ ਕਨਫਲਿਕਟ ਆਫ ਇੰਟਰਸਟ ਹੈ ਮਿਸ ਯੂਜ਼ ਆਫ ਪਾਵਰ ਹੈ ਕਹਿੰਦੇ ਕੰਸਟਰਕਸ਼ਨ ਨਹੀਂ ਹੋ ਸਕਦੀ ਸੀ ਕੈਬਨਟ ਬੁਲਾ ਕੇ ਕੰਸਟਰਕਸ਼ਨ ਹੋ ਸਕਦੀ ਐ ਪਾਸ ਕਰਾ ਲਿਆ ਹੋਟਲ ਬਣਾਣਾ ਸ਼ੁਰੂ ਹੋ ਗਿਆ ਜਦੋਂ ਆਖਰੀ ਇੱਟ ਲੱਗੀ ਬਣ ਗਿਆ ਕੈਬਨਟ ਬੁਲਾ ਕੇ ਕਦੇ ਵੀ ਨਹੀਂ ਹੁਣ ਨਹੀਂ ਹੋ ਸਕਦੀ ਬਸ ਆਪਣੇ ਬਸ ਜਿਹੜਾ ਸੁੱਖ ਵਿਲਾਸ ਹੀ ਬਣੂਗਾ ਸੋ ਸੁੱਖ ਵਿਲਾਸ ਨਾਲ ਸੰਬੰਧਤ ਆ ਜਿਹੜੇ ਡਾਕੂਮੈਂਟ ਨਿਕਲੇ ਨੇ ਇਹਦੇ ਵਿੱਚ ਹਜੇ ਬਹੁਤ ਕੁਝ ਹੋਰ ਵੀ ਨਿਕਲੂਗਾ ਕਿਉਂਕਿ ਆਪਣੀਓ ਸਰਕਾਰ ਚ ਹੀ ਆਪਣੇ ਆਪ ਹੀ ਪਰਮਿਸ਼ਨਾਂ ਦੇਣੀਆਂ ਸੀ ਤੇ ਇਹਦਾ ਜਵਾਬ ਪਤਾ ਨਹੀਂ ਕਦੋਂ ਕੀ ਦੇਣਗੇ ਵਾਈਲਡ ਲਾਈਫ ਵਿਊਇੰਗ ਰਿਵਰ ਕਰੂ ਸਭ ਕੁਝ ਕਰਵਾ ਲਿਆ ਉੱਥੇ ਤੇ ਹਰਵਲ ਇਕੋਟੂ ਟੂਰਿਜ਼ਮ ਵੀ ਨਾਮ ਦੇਤਾ ਉਹਨੂੰ ਸੋ ਜਿੰਨੀਆਂ ਵੀ ਗਾਈਡਲਾਈਨਸ ਨੇ ਫੋਰੈਸਟ ਨਾਲ ਲੇਟਰ ਸਾਰੀਆਂ ਉਹਨਾਂ ਨੇ ਆਪਣੇ ਹੱਕ ਚ ਕਰਾ ਲੀਆਂ ਤੇ ਮਿਨਿਮਮ ਢਾਈ ਏਕੜ ਦੀ ਲੈਂਡ ਜਿਹੜੀ ਹੈ ਮੈਂਟਰੀ ਕਰਤੀ ਕਿ ਢਾਈ ਏਕੜ ਤੋਂ ਥੱਲੇ ਨਹੀਂ ਹੋਣੀ ਚਾਹੀਦੀ ਦੁਬਾਰਾ ਕਰ ਲਓ ਜਦੋਂ ਹੋਰ ਕੋਈ ਹੋਟਲ ਆਉਣਾ ਹੀ ਨਹੀਂ ਉੱਥੇ ਪਾਣੀ ਨਹੀਂ ਦੇਣਾ ਤਾਂ ਫਿਰ ਉਹ ਉਹਦਾ ਇਸ ਅਮੈਂਡਮੈਂਟ ਦਾ ਕੋਈ ਫਾਇਦਾ ਨਹੀਂ ਰਿਹਾ ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹ ਫਿਗਰ ਰੱਖ ਰਿਹਾ ਦੁਬਾਰਾ ਦੱਸ ਦੇਣਾ ਕੀ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਲਿਮਟਿਡ ਇਹ ਇਹਨਾਂ ਦਾ ਹੋਟਲ ਦਾ ਨਾਮ ਹੈ ਵੈਸੇ ਉਹਨੂੰ ਸੁਖ ਵਿਲਾਸ ਉਭਰਾਏ ਨਾਲ ਮਿਲ ਕੇ ਚਲਾ ਰਿਹਾ ਅੱਜਕੱਲ ਤੇ ਇਹਦੇ ਵਿੱਚ ਹਾਂਜੀ ਇਹਦੇ ਵਿੱਚ ਪਹਿਲਾਂ ਮੁਰਗੀ ਖਾਨਾ ਸੀ ਬਾਅਦ ਚ ਬਦਲ ਕੇ हां ਉੱਥੇ মুরਗੇ ਵੱਢਣੇ ਸ਼ੁਰੂ ਕਰਤੇ ਤੇ 1.8 ਕਰੋੜ 73 ਲੱਖ ਰੁਪਇਆ ਕਹਿੰਦੇ ਗਰੀਬ ਪਰਿਵਾਰ ਹੈ ਸਾਥੋਂ ਦਿੱਤਾ ਨਹੀਂ ਜਾਣਾ ਸੋ ਮਾਫ ਲੋਕਾਂ ਦਾ ਪੈਸਾ ਟੈਕਸ ਦਾ ਪੈਸਾ ਇਸ ਹੋਟਲ ਤੇ ਨਹੀਂ ਲੱਗਦਾ ਬਾਕੀਆਂ ਤੇ ਲੱਗੂਗਾ ਠੀਕ ਹੈ ਜੀ ਮੈਨੂੰ ਲੱਗਦਾ ਸੁਣਿਆ ਮੈਂ ਤਾਂ ਕਦੇ ਦੇਖਿਆ ਨਹੀਂ ਉੱਪਰੋਂ ਦੇਖਿਆ ਕਈ ਵਾਰੀ ਹੈਲੀਕਾਪਟਰ ਦੇ ਉੱਪਰ ਕਿ 4 ਤੋਂ 5 ਲੱਖ ਰੁਪਇਆ ਇੱਕ ਰਾਤ ਦਾ ਕਰਾਇਆ ਵੀ ਹੈ ਹਰ ਇੱਕ ਕਮਰੇ ਦੇ ਪਿੱਛੇ ਪੂਲ ਹੈ ਸੋ ਮੈਂ ਆਪ ਦਾ ਪਰਸਨਲ ਪੂਲ ਸੋ ਇਹ ਕੰਮ ਇਹਨਾਂ ਨੇ ਗਰੀ ਪਰਿਵਾਰ ਨੇ ਕੀਤੇ ਨੇ ਜੀ ਤੇ ਮੇਰੇ ਕੋਲ ਇਕੱਲੇ ਇਕੱਲੇ ਡਿਪਾਰਟਮੈਂਟ ਦੀ ਵੀ ਪਈ ਹੈ ਕਿ 10 ਸਾਲ ਦੀ ਇੰਜੈਕਸ਼ਨ ਹੈ 10 ਸਾਲ ਦੀ ਬਿਜਲੀ ਦੀ ਪਈ ਹੈ ਸਾਰੇ ਅਫਸਰਾਂ ਦੇ ਸਾਈਨ ਪਏ ਨੇ ਅਫਸਰ ਕੀ ਕਰਨ ਜਦੋਂ ਕਹਿਣਾ ਵੀ ਆਹ ਕਰ ਦੋ ਸਾਈਨ ਕੀ ਜਿਹੜਾ ਜਿਹੜਾ ਐਗਜ਼ੈਂਪਸ਼ਨ ਹੈ 11 5 2015 11 ਮਈ 2015 ਤੋਂ ਲੈ ਕੇ 10 ਮਈ 2025 ਬਾਸਬ 6 ਪਰ ਕਿਸ ਹਿਸਾਬ ਨਾਲ ਸੀ ਕਿ ਕਿਹੜਾ ਸ਼ੇਅਰ ਵੀ ਇਹ ਫਿਰ ਜਦੋਂ ਪ੍ਰਾਈਵੇਟ ਲਿਮਿਟਿਡ ਕੰਪਨੀ ਬਣਾ ਲਈ ਆਪ ਹੀ ਸ਼ੇਅਰ ਕਰ ਲੈ ਸਾਰੇ ਉਹਦੇ ਚ ਜਿੰਨੇ ਮੈਂ ਤੁਹਾਨੂੰ ਦੱਸਿਆ ਕਿ 1 ਲੱਖ 83000 ਦੇ ਨੇੜੇ ਤੇੜ ਤਾਂ ਹੈਗੇ ਨੇ ਸੁਖਵੀਰ ਬਾਦਲ ਦੇ ਨਾਮ ਤੇ ਤੇ 183225 ਸੁਖਵੀਰਵਾਲ ਦੇ ਨਾਮ ਤੇ ਹਰਸਿਮਰਤ ਕੌਰ ਦੇ ਨਾਮ ਤੇ 81500 ਸ਼ੇਅਰ ਨੇ ਤੇ ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਦੇ ਨਾਮ ਤੇ 53550 ਸ਼ੇਅਰ ਨੇ ਕੰਸਟਰਕਸ਼ਨ ਕੀਤੀ ਸ਼ੁਰੂ ਹੋਈ ਸੀ 27 5 2013 ਨੂੰ ਤੇ ਮਤਲਬ ਹੋਟਲ ਚੱਲਣ ਲੱਗ ਗਿਆ ਜਾਂ ਓਪਨ ਕਰਤਾ ਪਬਲਿਕ ਜ ਆਪਣੀ ਕਮਰਸ਼ੀਅਲ ਐਕਟੀਵਿਟੀ ਵਾਸਤੇ 1.4.2016 ਨੂੰ ਅੱਜ ਕੱਲ ਇਹ ਉਭਰਾਏ ਸੁਖ ਵਿਲਾਸ ਰਿਜ਼ੋਰਟ ਤੇ ਸਪਾ ਦੇ ਨਾਂ ਤੇ ਚੱਲਦਾ ਬਿਲਕੁਲ ਹੋਊਗੀ ਕਾਰਵਾਈ ਕਿਹੜੇ ਕਿਹੜੇ ਐਕਟ ਉਹਨਾਂ ਨੇ ਮਿਸਯੂਜ਼ ਕੀਤੇ ਕਿਹੜੀ ਪਾਵਰ ਨੂੰ ਮਿਸਯੂਜ਼ ਕੀਤਾ ਕਿਉਂ ਇਹ ਪਾਲਿਸੀ ਜਿਹੜੀ ਆਪਣੇ ਲਈ ਸਿਰਫ ਆਪਣੇ ਲਈ ਬਣਾਈ ਗਈ ਤੇ ਪੈਸਾ ਕਿੱਥੋਂ ਜਿਹੜਾ ਆਇਆ ਤੇ ਕਿਵੇਂ ਸੀਐਲਯੂ ਲੈ ਗਏ ਫੋਰੈਸਟ ਡਿਪਾਰਟਮੈਂਟ ਨਾਲ ਕਿਹੜੇ ਕਿਹੜੀਆਂ ਉਹਨਾਂ ਨੂੰ ਫੋਰਸ ਕੀਤਾ ਕਿ ਤੁਸੀਂ ਆਹ ਕਰੋ ਆਹ ਕਰੋ ਆ ਨਾ ਦਿਓ ਆ ਪਰਮਿਸ਼ਨ ਦਿਓ ਆ ਕਰੋ ਇਹ ਤਾਂ ਦੇਖੋ ਅਸੀਂ ਏਜੀ ਸਾਹਿਬ ਨੂੰ ਦਿਖਾਈਆਂ ਹੋਈਆਂ ਚੀਜ਼ਾਂ ਇਹ ਤੇ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਮੈਂ ਕੋਈ ਕੋਈ ਕਾਂਟੇ ਦੀ ਖਬਰ ਬਣਾਉਣ ਵਾਸਤੇ ਥੋੜੀ ਆਇਆ ਹਾਂ ਤੁਹਾਡੇ ਸਾਹਮਣੇ ਕਾਰਵਾਈ ਹੋਊਗੀ ਗਲਤ ਕੀਤਾ ਹੋਇਆ ਲੋਕਾਂ ਦਾ ਪੈਸਾ ਮੈਂ ਪਹਿਲਾਂ ਕਹਿੰਦਾ ਰਿਆਂ ਕਿ ਪਹਾੜਾਂ ਚ ਬਹੁਤ ਕੁਝ ਲੁਕਿਆ ਪਿਆ ਤੇ ਆਹ ਦੇਖ ਲਓ ਅਸੀਂ ਅੱਧਾ ਪਹਾੜ ਵੀ ਨਹੀਂ ਫਰੋਲਿਆ ਦੇਖੋ ਲੀਗਲੀ ਤਾਂ ਜਿਹੜੇ ਸਾਨੂੰ ਲੀਗਲ ਐਡਵਾਈਸ ਕਿ ਦਿੱਤੀ ਹੈ ਕਿ ਪਾਲਿਸੀ ਫਾਰ 1 ਫੈਮਿਲੀ ਓਨਲੀ ਸਿਰਫ ਆਪਣੇ ਹੀ ਉਸ ਹੋਟਲ ਨਾਲ ਰਿਲੇਟਡ ਹੀ ਸਾਰੀ ਪਾਲਿਸੀ ਹੈ ਉਸ ਤੋਂ ਬਾਅਦ ਕਹਿੰਦੇ ਯੂਜ਼ ਨਹੀਂ ਕਰ ਸਕਦੇ ਨਾ ਜੀ ਕਿਸੇ ਹੋਰ ਹੋਟਲ ਨੂੰ ਨੇੜੇ ਤੇੜੇ ਵੀ ਨਹੀਂ ਹੋਏ ਜੀ ਅਸੀਂ ਪਤਾ ਕੀਤਾ ਕਿ ਇਸ ਪਾਲਿਸੀ ਨਾਲ ਕਿਸੇ ਹੋਰ ਨੂੰ ਕੋਈ ਫਾਇਦਾ ਹੋਇਆ ਉਹ ਉਸ ਇਲਾਕੇ ਚ ਜਿਸ ਲੱਕ ਕੇ ਵਾਸਤੇ ਪਲਸ ਨੂੰ ਨੋ ਇਕੂ ਟੂਰਿਜ਼ਮ ਦਾ ਕੁਝ ਕੀਤਾ ਹੀ ਨਹੀਂ ਜੀ ਕਿਤੇ ਰੋਹਿਤ ਜੀ ਥੋੜਾ ਜਿਹਾ ਇੰਤਜ਼ਾਰ ਕਰੋ ਇਹ ਮੈਂ ਪੱਕੇ ਪੈਰੀ ਹੱਥ ਪਾਣਾ ਉਹਨਾ ਮੈਂ ਕੱਚੇ ਪੈਰੀ ਨਹੀਂ ਪਾਉਂਦਾ ਠੀਕ ਹੈ ਨਾ ਇਹ ਕਾਗਜ਼ ਜਿਹੜੇ ਮੈਂ ਤੁਹਾਡੇ ਸਾਹਮਣੇ ਦਿੱਤੇ ਨੇ ਉਹ ਸਿੰਪਲ ਇਹਦੇ ਚੋਂ ਸੈਂਟਰਲ ਆਈਡੀਆ ਹੀ ਨਿਕਲਦਾ ਹੈ ਕੇਂਦਰੀ ਭਾਵ ਕੇ ਆਪ ਪਹਿਲਾਂ ਜ਼ਮੀਨ ਖਰੀਦੀ ਆਪਦੀ ਹੋਰ ਕੰਪਨੀ ਦੇ ਨਾਂ ਤੇ ਫਿਰ ਖਰੀਦੀ ਤਾਜ ਟਰੈਵਲ ਦੇ ਨਾਂ ਤੇ ਫਿਰ ਤਾਜ ਟਰੈਵਲ ਤੋਂ ਆਪ ਖਰੀਦ ਲਈ ਫਿਰ ਇਕੱਠੇ ਕਰਕੇ ਉਸ ਤੋਂ ਬਾਅਦ ਪਾਲਿਸੀ ਬਣਾ ਕੇ ਤੇ ਸਰਕਾਰ ਦੇ ਹਰੇਕ ਡਿਪਾਰਟਮੈਂਟ ਨੂੰ ਕਿਹਾ ਐਗਜ਼ਮਪਟ ਕਰੋ ਸਾਨੂੰ ਇਸ ਟੈਕਸ ਤੋਂ ਬਿਜਲੀ ਤੋਂ ਵੈਟ ਤੋਂ ਜੀਐਸਟੀ ਤੋਂ ਲਕਜ਼ਰੀ ਟੈਕਸ ਤੋਂ ਤੇ ਐਨੂਅਲ ਜਿਹੜੀ ਲਾਇਸੈਂਸ ਫੀਸ ਆ ਉਸ ਤੋਂ ਐਗਜ਼ਮਪਟ ਕਰਾ ਲਿਆ ਜੀ ਸਾਹਿਬ ਜੀ ਕਿਸਾ ਜੀ ਉਹ ਵੀ ਇਹਦੇ ਵਿੱਚ ਦੇਖੋ ਜੀ ਜਦੋਂ ਸਾਰਾ ਕੁਝ ਇਹ ਲੀਗਲੀ ਅਸੀਂ ਮੰਨ ਜੋ ਹਾਈ ਕੋਰਟ ਜਾਂ ਜਿੱਥੇ ਵੀ ਜੋ ਵੀ ਅਸੀਂ ਐਕਸ਼ਨ ਲੈਣਾ ਤੋ ਉਹਦੇ ਵਾਸਤੇ ਜੋ ਵੀ ਜ਼ਿੰਮੇਦਾਰ ਹੈ ਨਾ ਉਹਨੂੰ ਕਾਰਵਾਈ ਤਾਂ ਉਹਨੂੰ ਸਵਾਲ ਜਵਾਬ ਪੁੱਛ ਕੇ ਚੋਊਗੀ ਵੀ ਕਿਹੜੇ ਕਾਰਨ ਸੀ ਤੈਨੂੰ ਤੁਹਾਨੂੰ ਇਹ ਪਾਲਿਸੀ ਇੱਕਦਮ ਬਣਾਉਣੀ ਪੈਗੀ ਫਿਰ ਬਾਅਦ ਵਿੱਚ ਬੰਦ ਕਰਨੀ ਪੈਗੀ ਇੰਨਾ ਇੰਨੀ ਇੰਨੀ ਐਗਜ਼ੈਂਪਸ਼ਨ ਤੁਸੀਂ ਬਿਜਲੀ ਬਿਜਲੀ ਪੰਜਾਬ ਦੇ ਲੋਕਾਂ ਲਈ ਫ੍ਰੀ ਕਿਉਂ ਨਹੀਂ ਕੀਤੀ ਇੱਕ ਬਹੁਤ ਵੱਡੇ ਹੋਟਲ ਲਈ ਤੁਸੀਂ 11 ਕਰੋੜ ਰੁਪਏ ਦੀ ਬਿਜਲੀ ਫ੍ਰੀ ਕਰ ਰਹੇ ਹੋ ਜਾਜੇ ਉਹ ਬਿੱਲ ਭਰਨਗੇ ਤਾਂ ਉਹਨੂੰ ਵਾਪਸ ਦੇਣਾ ਪੈਣਾ ਉਹਨਾਂ ਨੂੰ ਸਰਕਾਰ ਨੂੰ ਕਿੱ사 ਵਾਪਸ ਦੇਣਾ ਸੋ ਇਹਦੀ ਅਸੀਂ ਜਾਂਚ ਕਰਾਂਗੇ ਤੁਹਾਨੂੰ ਅਸੀਂ ਸਾਰਾ ਪਾਲਿਸੀ ਦੇ ਦਾਂਗੇ ਸਾਰੀ ਪਾਲਿਸੀ ਸੀ ਤੁਹਾਨੂੰ ਮੈਂ ਕਹੂੰਗਾ ਨਮਨੀਤ ਹਰਨ ਸਾਰੀ ਪਾਲਿਸੀ ਦਾ ਸਾਰਾ ਤੁਹਾਨੂੰ ਬਾਇਓ ਡਾਟਾ ਸਾਰਾ ਕਦੋਂ ਬਣੀ ਕੰਪਨੀ ਕਦੋਂ ਪਾਲਿਸੀ ਆਈ ਕਦੋਂ ਪਾਲਿਸੀ ਲਾਗੂ ਹੋਈ ਸਾਰਾ ਕੁਝ ਤੁਹਾਨੂੰ ਵਿਦ ਡੇਟਸ ਤੇ ਆਪਣੀ ਪੀਰੀਅਡ ਸੀ ਮੋਸਟਲੀ ਇਹਨਾਂ ਦਾ ਆਪਣਾ ਸਰਕਾਰ ਸੀ ਉਸ ਵੇਲੇ ਜਦੋਂ ਬਣਾਇਆ ਇਹਨਾਂ ਨੇ ਤੁਸੀਂ ਜੀ ਸੀ ਬੀਆ ਦੇਖਣੀ ਚਾਹੁੰਦੇ ਹਾਂ ਤੁਹਾਡੀ ਤਮੰਨਾ ਪੂਰੀ ਹੋ ਜਾਊਗੀ ਸ਼ੇਧ ਸਿੰਘ ਸਾਹਿਬ ਜਦੋਂ 1 ਨਵੰਬਰ ਭਾਜਪਾ ਦੀ ਬੈਦ ਸੰਧੀ ਰੱਖੀ ਸੀ ਕਿ ਭਾਜਪਾ ਤੇ ਵੀ ਸਵਾਦ ਚੁਕੁਰੇ ਨਹੀਂ ਇਹ ਤਾਂ ਜਨਪਾਦ ਦਾ ਕੀ ਮਨ ਚੁਕੁਰੇ ਸੀਮ ਸਾਹਿਬ ਤੁਸੀਂ 2015 ਤੋਂ ਵਿਕਰ ਕੀਤਾ ਨਾ ਕਾਂਗਰਸ ਦੀ ਕੈਪਟਨ ਦੀ ਵੀ ਟਿਮੋਰ ਇਹਦੇ ਵਿੱਚੋਂ ਨਿਕਲ ਗਈ ਕਿ ਉਹਦੀ ਉਹਦੀ ਵੀ ਫਿਰ ਜਦੋਂ ਨਹੀਂ ਨਹੀਂ ਪਤਾ ਕੀ ਕੀੜਿਕ ਇਹੋ ਜਿਹੇ ਕਿਹੜਾ ਕੰਮ ਹੈ ਜੀ ਜਿਨ੍ਹਾਂ ਦੀ ਇਨਵੋਲਵਮੈਂਟ ਨਹੀਂ ਸੀ ਆਪਸ ਵਿੱਚ ਇਕੱਠੇ ਤਾਂ ਹੈਗੇ ਸੀਗੇ ਉਹਨੇ ਚੈੱਕ ਹੀ ਨਹੀਂ ਕੀਤਾ ਕੁਝ ਉਹ ਤਾਂ ਆ ਹੁਣ ਅਸੀਂ ਪੇਸ਼ ਕਰ ਰਹੇ ਹਾਂ ਜਿਹੜੇ ਕੋਟਕਪੂਰਾ ਗੋਲੀ ਕਾਂਡ ਦਾ ਜਬਰਗਾੜੀ ਦਾ ਪਹਿਲਾਂ ਉਹ ਚ ਉਹਦੇ ਵਿੱਚ ਕਾਂਗਰਸ ਦੀ ਟਨਰ ਵੀ ਪਹਿਲਾਂ ਹੀ ਨਿਕਲ ਗਈ ਆਪਸ ਵਿੱਚ ਤਾਂ ਰਲੇ ਹੋਏ ਸੀਗੇ ਠੀਕ ਹੈ ਨਾ ਸਿਸਮਾ ਵਾਲਾ ਮਹਿਲ ਹੈ ਹਾਂ ਦੇਖੋ ਆਪਸ ਗਵਾਂਡੀ ਵੀ ਨੇ ਉੱਥੇ ਦੇਖੋ ਹੈਨਾ ਕੁੜਾ ਜੇ ਥੋੜਾ ਜਿਹਾ ਰੁਕ ਜਾਓ ਕਾਲੀ ਨਾ ਕਰੋ ਮਤਲਬ ਸਭ ਦੀ ਵਾਰੀ ਆਊਗੀ ਸਿੰਘ ਸਾਹਿਬ 1 ਨਵੰਬਰ ਵਾਲੇ ਦਿਨ ਜਦ ਤੁਸੀਂ ਬਹਿਸ ਕੀਤੀ ਸੀ ਉਸ ਤੋਂ ਬਾਅਦ ਤੁਹਾਡੇ ਤੇ ਮਾਨਸਾ ਜੀ ਦਾ ਨੋਟਿਸ ਉਹਨਾਂ ਨੇ ਦਿੱਤਾ ਕਿ ਤੁਸੀਂ ਜਿਹੜੇ ਫੈਕਟ ਦੱਸੇ ਨੇ ਉਹ ਗਲਤ ਹੈ ਕਿ ਇਸ ਵਾਰ ਕਿਉਂ ਤੁਹਾਨੂੰ ਉਸ ਕੇਸ ਦੇ ਵਿੱਚ ਉਧਾ ਸਕਦੇ ਨਹੀਂ ਕਿ ਤੁਸੀਂ ਪੈਕਟ ਤੇ ਵੀ ਰੋਕਾ ਕੇ ਰੱਖੋ ਮੈਂ ਉਲਝਦਾ ਹੁਣ ਜ ਨਾਲ ਲੱਗਦਾ ਤੁਹਾਨੂੰ ਉਲਝਾ ਸਕਦੇ ਦਾ ਲਫ਼ਜ਼ ਹੀ ਵਧੀਆ ਨਹੀਂ ਹੈਗਾ ਤੁਹਾਡਾ ਹਾਂ ਤੂੰ ਐਸੀ ਇਹ ਕਹਿ ਸਕਦੇ ਹੋ ਕਿ ਤੁਹਾਡੇ ਤੇ ਇਦਾਂ ਕੇਸ ਕਰਸ ਕਰ ਦੇਣ ਕੇਸ ਮੈਂ ਤਾਂ ਹੁਣ ਜਦੋਂ ਜਦੋਂ ਜਾਊਂਗਾ ਹੁਣ ਜਦੋਂ ਮੈਨੂੰ ਸਮਨ ਤਾਂ ਮਿਲੋਗੇ ਮੈਂ ਇਹ ਵੀ ਦੱਸਿਆ ਕਰੂੰਗਾ ਵੀ ਇਹ ਤਾਂ ਨਹਿਰ ਤਾਂ ਛੋਟੀ ਜਿਹੀ ਗੱਲ ਹੈ ਜੀ ਆ ਵੀ ਦੇਖੋ ਹਜੇ ਬਸਾਂ ਵਾਲਾ ਪਿਆ ਹੈ ਹਜੇ ਹਜੇ ਹੋਰ ਬਹੁਤ ਕੁਝ ਪਿਆ ਹੈ ਬੇਨਾਮੀ ਜਿਹੜੀਆਂ ਇਹਦੇ ਵਿੱਚ ਵੀ 4-5 ਜਿਹੜੀਆਂ ਅਸੀਂ ਪਤਾ ਕੀਤਾ ਕਿ 4-5 ਆਪਣੇ ਦੋਸਤ ਮਿੱਤਰ ਨੇ ਮੁਕਸਰਵਾਲ ਦੇ ਜਿਹੜੇ ਇਹਦੇ 파ਟਨਰ ਨੇ ਸੋ ਆਪਣੇ ਵੱਲੋਂ ਤਾਂ ਨੇ ਕੀਤਾ ਬਹੁਤ ਵੀ ਅਸੀਂ ਸਾਨੂੰ ਕੋਈ ਸੋਲਿਡ ਕਰਾਂਗੇ ਕੋਈ ਨਹੀਂ ਪਰ ਫਿਰ ਵੀ ਚੋਰ ਕੋਈ ਨਾ ਕੋਈ ਨਿਸ਼ਾਨੀ ਛੱਡ ਜਾਂਦਾ ਸੋ ਇਹ 2000 ਆਪਣੀ ਟਿਨੇਰ ਚ ਸੱਤ ਤੋਂ ਸਤਾਤਕ ਰਹੇ ਨੇ ਇਹ ਉਦੋਂ ਬਣਿਆ ਸਾਰਾ ਕੁਝ ਤੇ ਅੱਜ ਉਹ ਕਹਿੰਦੇ ਪੰਜਾਬ ਬਚਾਓ ਯਾਤਰਾ ਫਿਰ ਤਾਂ ਕੀ ਤੋਂ ਬਚਾਓ ਯਾਤਰਾ ਹੈ ਫਿਰ ਇਹਨਾਂ ਨੂੰ ਬਚਾਉਣਾ ਸੀ ਪੰਜਾਬ ਸੋ ਇਸ ਗੱਲ ਦਾ ਇਹ ਕੱਲੀ ਇਹ ਤਾਂ ਕੱਲਾ ਸੁੱਖ ਵਿਲਾਸ ਦਾ ਹੈ ਨਾ ਇਕੋ ਮੈਟਰੋ ਰਿਜ਼ੋਰਟ ਦੇਖੋ ਕਹੇ ਜੇ ਨਾਂ ਰੱਖੇ ਨੇ ਸੰਤਾ ਦੱਸੇ ਸੁੱਖ ਵਿਲਾਸ ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਇਹਨਾਂ ਨੇ ਬੇਨਾਮੀ ਤੇ ਨਾਮੀ ਲੋਕਾਂ ਦੇ ਪੈਸੇ ਤੇ ਬਹੁਤ ਸਾਰੀਆਂ ਪ੍ਰਾਪਰਟੀਆਂ ਬਣਾਈਆਂ ਨੇ ਪਹਿਲਾਂ ਵੀ ਅਸੀਂ ਕੱਢੀਆਂ ਨੇ ਬਹੁਤ ਸਾਰੀਆਂ ਅਫਸਰਾਂ ਦੇ ਜਾਂ ਜਿਹੜੇ ਪੋਲੀਟੀਕਲੀ ਸਟਰੋਂਗ ਬੰਦੇ ਨੇ ਜਾਂ ਕੋਈ ਲੀਡਰਾਂ ਦੇ ਨੇੜੇ ਬੰਦੇ ਨੇ 11000 ਏਕੜ ਦੇ ਨੇੜੇ ਤੇ ਅਸੀਂ ਹੁਣ ਤੱਕ ਸ਼ਾਮਲਾੜ ਜਾਂ ਫੋਰੈਸਟ ਦੀ ਜ਼ਮੀਨ ਛੁੜਵਾ ਚੁੱਕੇ ਹਾਂ 11000 ਏਕੜ ਇਹਨਾਂ ਦਾ ਬਿਜਲੀ ਦੀ ਮੁਕਤੀਤਾ ਕਰਤੀ ਉਹਨੇ ਆਪਾਂ ਬਾਕੀ ਤੇ ਚਲੋ ਕਰਕ ਤੋਂ ਬਿਜਲੀ ਵੀ ਤੁਸੀਂ ਮੁਕਤੀਤਾ ਲਿਖਿਆ ਹੋਇਆ ਜੀ ਬਿਜਲੀ ਦਾ ਬਿਜਲੀ ਡਿਪਾਰਟਮੈਂਟ ਦਾ ਵੀ ਇਹ ਨਾਲ हंडर्ड प्रसेंट इलेक्ट्रिसिटी ड्यूटी हंडरड प्रसेंट बनता टोटल ग्यारह करोड़ चौताली लाख साठ हजार बिजली बोर्ड का इलेक्ट्रिसिटी ड्यूटी इलेक्ट्रिसिटी ड्यूटी फॉर टेन ग्यारह पांच तो दस पांच ਜੀ ਤੱਕ ਸਿਰਫ ਉਸ ਟਾਈਮ ਡਿਸਟੈਂਸ ਸਰਕਾਰ ਤੇ ਇਹਨਾਂ ਨੇ ਛੂਟ ਦਿੱਤੀ ਮਲਟੀਪਲ ਡਿਪਾਰਟਮੈਂਟਸ ਇਨਵੋਲਵ ਸੀਗੇ ਮਲਟੀਪਲ ਮਿਨਿਸਟਰ ਵੀ ਇਨਵੋਲਵ ਹੋਣਗੇ ਸਿਰਫ ਆਡਵਾਈਸ ਤੋਂ ਫਿਰ ਬਾਦਲ ਜਾਂ ਸਾਰੇ ਮੰਤਰੀਆਂ ਖਿਲਾਫ ਹੋਣਗੇ ਸਾਰਾ ਕੁਝ ਜੋ ਜੋ ਵੀ ਬੰਦਾ ਇਹਦੇ ਵਿੱਚ ਇਨਵੋਲਵ ਹੈ ਉਹਨੂੰ ਜਿਸ ਜਿਸ ਲੈਵਲ ਤੱਕ ਜਿਸ ਪੱਧਰ ਤੱਕ ਉਹਦੀ ਇਨਵੋਲਵਮੈਂਟ ਹੈ ਉਹਨੂੰ ਬੁਲਾਇਆ ਜਾਊਗਾ ਬਕਾਇਦਾ ਉਹਦੇ ਜੋ ਵੀ ਤੁਸਾਂ ਮੈਨੂੰ ਸਾਰੇ ਹੀ ਕਹਤੇ ਜਦੋਂ ਸਾਰੇ ਕਹਿੰਦੇ ਜਦੋਂ ਸਾਰੇ ਕੈਬਨਿਟ ਤਾਂ ਫਿਰ ਜਦੋਂ ਕੈਬਨਿਟ ਬਣਾਈ ਸੀ ਸਾਰੇ ਮਿਨਿਸਟਰੀ ਬੈਠੇ ਹੋਣਗੇ ਉੱਤੇ ਜਦੋਂ ਕੈਬਨਿਟ ਚੋ ਅਪਰੂਵਲ ਲਈ ਸਾਰੇ ਮਿਨਿਸਟਰਾਂ ਦੀ ਸਹਿਮਤੀ ਹੋਣੀ ਇੱਕੋ ਇੱਕ ਪ੍ਰੋਜੈਕਟ ਜਿਹੜਾ ਪੰਜਾਬ ਦਾ ਜਿਹੜਾ ਪੂਰੇ ਦਨੇ ਮਾਕ ਪੂਰੇ ਇੱਕੋ ਇੱਕੋ ਪ੍ਰੋਜੈਕਟ ਨੇ ਇਹਦਾ ਇਸ ਦਾ ਫਾਇਦਾ ਲਿਆ ਜੀ ਇੱਕੋ ਪਾਲਿਸੀ ਦਾ ਹੋਰ ਕਿਸੇ ਦਾ ਨਹੀਂ ਹੋਇਆ ਜੀ ਇਹ ਬਾਤ ਸਾਰੇ ਕਵਾਰਧਾਰਕਾਂ ਦਾ ਲੈਣ ਤੋਂ ਸਰ ਦੇ ਇੱਕ ਅਰਬ ਦੇ ਕਰੀਬ ਫਿਰ ਰਿਹਾ ਹੈ ਅਗਰ ਅਗਰ ਜੇ ਇਹ ਪੈਸਾ ਆਇਆ ਉਹਨਾਂ ਸ਼ਾਇਦ ਲੱਗਦਾ ਉਹ ਕਰਜ਼ਾ ਲੈਣਾ ਜੀ ਬੰਦਾ ਨਹੀਂ ਇਹ ਤਾਂ ਕੱਲਾ ਇੱਕ ਹੈ ਇਦਾਂ ਇੱਕ ਹੋਟਲ ਦਾ ਹੈ ਕਰਬ 8 ਕਰੋੜ ਹੋਰ ਜਿਹੜੇ ਕੀਤੇ ਨੇ ਸੋ ਇਹ ਇਹ ਇਹਹੀ ਤਾਂ ਮੈਂ ਪੁੱਛੂੰਗਾ ਨਾ ਬਾਅਦ ਚ ਕਿ ਭਾਈ ਕਰਜ਼ਾ ਜਿਹੜਾ ਲਿਆ ਸੀ ਉਹ ਕਿੱਥੇ ਲਾਇਆ ਹੈ ਜੇ ਪਾਲਿਸੀ ਤਾਂ ਇਹਨੇ ਫਾਇਦਾ ਲਿਆ ਇਹ ਪਾਲਿਸੀ ਅੱਜ ਵੀ ਐਗਜ਼ਿਸਟ ਕਰਦੀ ਹੈ ਪਾਲਿਸੀ ਬਣੀ ਹੋਈ ਇੱਕੋ ਦੀ ਮੈਂ ਸਭ ਤੋਂ ਪਹਿਲਾਂ ਪੁੱਛਣਾ ਕਿ ਕਿਉਂਕਿ ਕਿਹੜੇ ਤਰ੍ਹਾਂ ਦੀ ਜਿਹੜੀ ਪਾਲਿਸੀ ਅੱਜ ਵੀ ਲਾਜ਼ਮੀ ਰਹੇਗੀ ਜਾਂ ਜੇ ਫਾਇਦਾ ਸਿਰ ਮੇਰਾ ਹੋਵੇ ਮੇਰੇ ਲਈ ਨਹੀਂ ਸਾਰਾ ਸੀ ਏਜੀ ਦੇ ਹਿਸਾਬ ਨਾਲ ਸਲਾਹ ਕਰਕੇ ਲੀਗਲੀ ਜੇ ਕੋਈ ਵਿਧਾਨ ਸਭਾ ਚ ਲਿਆਉਣਾ ਪਿਆ ਬਿੱਲ ਵਿਧਾਨ ਸਭਾ ਚ ਲੈ ਕੇ ਆਵਾਂਗੇ ਜੇ ਜੇ ਕੈਬਨਟ ਚ ਲਿਆਉਣਾ ਪਿਆ ਕੈਬਨਟ ਚ ਲਿਆਵਾਂਗੇ ਪਰ ਤੁਹਾਨੂੰ ਮੈਂ ਦੱਸਣਾ ਚਾਹਨਾ ਕਿ 1 ارب 8 ਕਰੋੜ 70 ਲੱਖ 50000 ਰੁਪਇਆ ਜਨਤਾ ਦਾ ਪੈਸਾ ਗਰੀਬਾਂ ਦਾ ਇਹਨਾਂ ਨੇ ਆਪਦੇ ਹੋਟਲ ਲਈ ਮaaf ਕਰਵਾਇਆ ਤੇ ਅੱਜ ਉਹ ਜਿਹੜਾ সুইমিং ਪੂਲ ਹੈ ਉਹ ਚ ਸ਼ਾਇਦ ਪਾਣੀ ਘਟ ਹੈ ਉਹ ਚ ਲੋਕਾਂ ਦੇ ਗਰੀਬਾਂ ਦਾ ਖੂਨ ਜਦਾ ਸੋ ਕਾਰਵਾਈ ਜੋ ਵੀ ਸਖਤ ਤੋਂ ਸਖਤ ਕਰਨੀ ਪਈ ਅਸੀਂ ਕਰਾਂਗੇ हो जाऊगी जी जल्दी मैं कोई इस तरह दसदा हम जो कागज़ तैयार हो जाएंगे उस तो बाद कार्रवाई शुरू हो जाएगी थ बुला लेंगे इतने नहीं कल ये छूट थोड़ी जो बाकी ले गए छूट वो भी तो वापस करवाएंगे ना क्यों वाए वो वो क्यों एलिजिबल है ओनली ओनली वन होटल वो क्यों एलिजिबल है और क्यों नहीं है बिजली किसी और बिजली ड्यूटी किसी और पे क्यों नहीं माफ है बैट और जीएसटी किसी और के लिए क्यों नहीं माफ है इंडस्ट्री के लिए क्यों नहीं माफ है इन्होंने तो ध्यान ही नहीं दिया अपने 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 काम के लिए जो मर्जी माफ करवा लिया तो हुई जे उसी तो डेट तो करेंगे ना जिस जिस डेट तो उन्होंने पैसा लेना शुरू किया वापस कि आ भी माफ आ भी माफ आ भी माफ सो इस करके मैं कह जी हम आज तक दस त ਅੱਜ 29 ਫਰਵਰੀ ਐ ਠੀਕ ਐ ਅੱਜ ਤੋਂ ਦੱਸਤਾ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਕਾਰਵਾਈ ਹੁੰਦੀ ਰਹੂਗੀ ਤੁਹਾਡੇ ਟੀਵੀ ਕੈਮਰਾ ਰਹੀਂ ਤੇ ਤੁਹਾਡੀਆਂ ਕਲਮਾਂ ਰਹੀਂ ਜਨਤਾ ਸਾਹਮਣੇ ਜਾਂਦੀ ਰਹੂਗੀ ਬਹੁਤ-ਬਹੁਤ ਧੰਨਵਾਦ ਤੇ ਚਾਹ ਪਾਣੀ ਦਾ ਪ੍ਰਬੰਧ ਤੇ ਚਾਹ ਪਾਣੀ ਪੀ ਕੇ ਜਾਇਓ ਔਰ ਬਹੁਤ-ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਸ਼ਾਰਟ ਨੋਟਿਸ ਤੇ ਆਇਓ ਤੇ ਇਹ ਜਿਹੜਾ ਇਹਨਾਂ ਲਈ ਤਾਂ ਸੁੱਖ-ਵਿਲਾਸ ਐ ਪਰ ਪੰਜਾਬ ਦੀ ਜਨਤਾ ਲਈ ਇਹ ਦੁੱਖ-ਵਿਲਾਸ ਐ ਇਹ ਸਾਰਾ ਇੱਕ-ਇੱਕ ਰੁਪਏ ਦਾ ਹਿਸਾਬ ਜਿਹੜਾ ਹੈ ਉਹ ਲਵਾਂਗੇ ਤੇ ਪੈਸਾ ਵਾਪਸ ਖਜ਼ਾਨੇ ਜਾਊਗਾ ਖਜ਼ਾਨੇ ਚੋਂ ਫੇਰ ਦੁਬਾਰਾ ਉਹਨਾਂ ਗਰੀਬ ਲੋਕਾਂ ਕੋਲੇ ਜਾਊਗਾ ਜਿਨ੍ਹਾਂ ਨੇ ਟੈਕਸ ਦਾ ਪੈਸਾ ਨਹੀਂ ਲਾਇਆ ਸੀ